ਰੂੜਾ ਮੰਡੀ ਜਾਵੇ ਨੀ ਤਲਵੰਡੀ ਜਾਵੇ, ਆਵੇ ਅੱਧੀ ਰਾਤੀ ਮਾਰੇ ਕੋਠੇ ਤੋਂ ਝਾਤੀ। ਅੜੀਓ ਝੂਠੀਆਂ ਤੋਹਮਤਾਂ ਨਾ ਲਾਇਓ ਰੂੜੇ ਨੂੰ, ਨਾ ਲਾਇਓ ਰੂੜੇ ਨੂੰ। ਆਪਣੇ ਰੂੜੇ ਨੂੰ ਮੈਂ ਪੜ੍ਹਨੇ ਪਾ ਦਿਆਂ, ਆਪਣੇ ਰੂੜੇ ਨੂੰ ਮੈਂ ਕਾਇਦਾ ਲਿਆ ਦਿਆਂ। ਊੜਾ ਬੋਲਣ ਦੀਆਂ ਜਾਚਾਂ ਕਿੱਥੋਂ ਆਈਆਂ, ਰੂੜੇ ਨੂੰ ਨਾ ਆਈਆਂ ਰੂੜੇ ਨੂੰ। ਰੂੜਾ ਮੰਡੀ ਜਾਵੇ ਨੀ ਤਲਵੰਡੀ ਜਾਵੇ, ਆਵੇ ਅੱਧੀ ਰਾਤੀ ਮਾਰੇ ਕੋਠੇ ਤੋਂ ਝਾਤੀ। ਅੜੀਓ ਝੂਠੀਆਂ ਤੋਹਮਤਾਂ ਨਾ ਲਾਇਓ ਰੂੜੇ ਨੂੰ, ਨਾ ਲਾਇਓ ਰੂੜੇ ਨੂੰ। ਆਪਣੇ ਰੂੜੇ ਨੂੰ ਮੈਂ ਬਟੂਆ ਲਿਆ ਦਿਆਂ, ਆਪਣੇ ਰੂੜੇ ਨੂੰ ਮੈਂ ਬਟੂਆ ਲਿਆ ਦਿਆਂ। ਪੈਸੇ ਪਾਉਣ ਦੀਆਂ ਜਾਚਾਂ ਕਿੱਥੋਂ ਆਈਆਂ, ਰੂੜੇ ਨੂੰ ਨਾ ਆਈਆਂ ਰੂੜੇ ਨੂੰ। ਰੂੜਾ ਮੰਡੀ ਜਾਵੇ ਨੀ ਤਲਵੰਡੀ ਜਾਵੇ, ਆਵੇ ਅੱਧੀ ਰਾਤੀ ਮਾਰੇ ਕੋਠੇ ਤੋਂ ਝਾਤੀ। ਅੜੀਓ ਝੂਠੀਆਂ ਤੋਹਮਤਾਂ ਨਾ ਲਾਇਓ ਰੂੜੇ ਨੂੰ, ਨਾ ਲਾਇਓ ਰੂੜੇ ਨੂੰ। ਆਪਣੇ ਰੂੜੇ ਨੂੰ ਮੈਂ ਕੋਟ ਸਵਾ ਦਿਆਂ, ਆਪਣੇ ਰੂੜੇ ਨੂੰ ਮੈਂ ਕੋਟ ਸਵਾ ਦਿਆਂ। ਪਾਉਣ ਦੀਆਂ ਜਾਚਾਂ ਕਿੱਥੋਂ ਆਈਆਂ, ਰੂੜੇ ਨੂੰ ਨਾ ਆਈਆਂ ਰੂੜੇ ਨੂੰ। ਰੂੜਾ ਮੰਡੀ ਜਾਵੇ ਨੀ ਤਲਵੰਡੀ ਜਾਵੇ, ਆਵੇ ਅੱਧੀ ਰਾਤੀ ਮਾਰੇ ਕੋਠੇ ਤੋਂ ਝਾਤੀ। ਅੜੀਓ ਝੂਠੀਆਂ ਤੋਹਮਤਾਂ ਨਾ ਲਾਇਓ ਰੂੜੇ ਨੂੰ, ਨਾ ਲਾਇਓ ਰੂੜੇ ਨੂੰ। ਆਪਣੇ ਰੂੜੇ ਨੂੰ ਮੈਂ ਘੜੀ ਲਿਆ ਦਿਆਂ, ਆਪਣੇ ਰੂੜੇ ਨੂੰ ਮੈਂ ਘੜੀ ਲਿਆ ਦਿਆਂ। ਟਾਈਮ ਵੇਖਣ ਦੀਆਂ ਜਾਚਾਂ ਕਿੱਥੋਂ ਆਈਆਂ, ਰੂੜੇ ਨੂੰ ਨਾ ਆਈਆਂ ਰੂੜੇ ਨੂੰ। ਰੂੜਾ ਮੰਡੀ ਜਾਵੇ ਨੀ ਤਲਵੰਡੀ ਜਾਵੇ, ਆਵੇ ਅੱਧੀ ਰਾਤੀ ਮਾਰੇ ਕੋਠੇ ਤੋਂ ਝਾਤੀ। ਅੜੀਓ ਝੂਠੀਆਂ ਤੋਹਮਤਾਂ ਨਾ ਲਾਇਓ ਰੂੜੇ ਨੂੰ, ਨਾ ਲਾਇਓ ਰੂੜੇ ਨੂੰ।